ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੰਦੀਵਾਲ ਤੇ। ਹਾਂਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਨਾਲ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ। ਹਾਂਜੀ, ਆਪਾਂ ਬਲੌਗ ਜਿਹੜਾ ਸ਼ੁਰੂ ਕਰ ਲਿਆ ਗਾ ਤੇ ਦਿਨ ਆ ਜਿਹੜਾ ਸ਼ਨੀਵਾਰ ਦਾ ਜੀ, 9:30 ਦਾ ਟਾਈਮ ਜਿਹੜਾ ਹੋ ਚੁੱਕਿਆ ਗਾ। ਕੰਮ ਜਿਹੜੇ ਆਪਣੇ ਸਾਰੇ ਨਿਬੜ ਗਏ ਆ, ਗੋਹਾ ਕੂੜਾ ਆਪਾਂ ਸਾਰਾ ਕਰ ਲਿਆ। ਤੁਸੀਂ ਦੇਖੋ, ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਲਈ ਹੈ। ਮੌਸਮ ਜਿਹੜਾ ਜੀ ਬਹੁਤ ਜ਼ਿਆਦਾ ਖਰਾਬ ਹੈ। 2-3 ਦਿਨਾਂ ਦਾ ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਕਣੀਆਂ ਸਾਰਾ ਦਿਨ ਨਹੀਂ ਹਟਦੀਆਂ। ਇਸ ਲਈ ਪਸ਼ੂਆਂ ਨੂੰ ਆਪਾਂ ਜਿਹੜਾ ਅੰਦਰ ਹੀ ਰੱਖਦੇ ਹਾਂ ਜੀ, ਬਾਹਰ ਨਹੀਂ ਕੱਢਦੇ। ਹੁਣ ਆਪਾਂ ਚੰਗੀ ਤਰ੍ਹਾਂ ਮਾਂਜੇ ਨਾਲ ਆ ਜਿਹੜਾ ਜੀ ਬਿਲਕੁਲ ਥਾਂ ਜਿਹੜਾ ਸੁਕਾ ਲਿਆ ਗਾ। ਹੁਣ ਆਪਾਂ ਇੱਥੇ ਸੁੱਕ ਸਿੱਟ ਦਿੰਦੇ ਹਾਂ ਜੀ। ਸੁੱਕ ਸਿੱਟ ਕੇ ਸੁੱਕਾ ਕਰ ਦਿੰਦੇ ਹਾਂ ਤਾਂ ਕਿ ਇਹ ਹੁਣ ਬਹਿ ਜਾਣ। ਪਸ਼ੂ ਆ ਜਿਹੜੇ ਆਪਣੇ ਬਿਲਕੁਲ ਰੱਜ ਪੁੱਜ ਲਏ ਨੇ। ਇਹ ਆਪਣੀ ਸ਼ੁਕਰ ਕੌਰ ਜਿਹੜੀ ਫੀਡ ਖਾ ਰਹੀ ਹੈ, ਇਹਨੂੰ ਫੀਡ ਪਾ ਰੱਖੀ ਹੈ। ਪਸ਼ੂ ਆ ਜੀ ਸਾਰੇ ਰੱਜ ਪੁੱਜ ਲਏ ਨੇ, ਸਾਰਾ ਕੰਮ ਪਸ਼ੂਆਂ ਦਾ ਹੋ ਗਿਆ। ਹੁਣ ਆਪਾਂ ਇਹਨਾਂ ਥੱਲੇ ਸੁੱਕ ਸਿੱਟ ਦਿੰਦੇ ਹਾਂ ਤਾਂ ਕਿ ਸੁੱਕਾ ਹੋ ਜੇ। ਇਸ ਤੋਂ ਬਾਅਦ 2 ਵਜੇ ਤੱਕ ਆਪਾਂ ਇਹਨਾਂ ਕੋਲ ਨਹੀਂ ਆਉਂਦੇ ਜੀ, ਉਸ ਤੋਂ ਬਾਅਦ 2 ਵਜੇ ਆਵਾਂਗੇ, ਕਿਉਂਕਿ ਪਸ਼ੂ ਜਦੋਂ ਅੰਦਰ ਹੋਣ ਤਾਂ ਜੇ ਮਾੜਾ ਜਿਹਾ ਹੀ ਪਸ਼ੂਆਂ ਕੋਲ ਆ ਜਾਈਏ ਤਾਂ ਉਹਦੀ ਉੱਠ ਖੜ੍ਹਦੇ ਨੇ। ਜੇ ਬਾਹਰ ਹੁੰਦੇ ਆ ਤਾਂ ਕੋਈ ਗੱਲ ਨਹੀਂ, ਫਿਰ ਤਾਂ ਪਸ਼ੂਆਂ 'ਚ ਕਿਵੇਂ ਫਿਰਦੇ ਰਹੀਏ, ਪਰ ਜਦੋਂ ਅੰਦਰ ਪਸ਼ੂ ਹੋਣ, ਜੇ ਪਸ਼ੂਆਂ ਕੋਲ ਆ ਜਾਓ ਉਹਦੀ ਉੱਠ ਖੜ੍ਹਦੇ ਨੇ, ਕਿਉਂਕਿ ਇਹਨਾਂ ਨੂੰ ਬਾਹਰ ਜਾਣ ਦੀ ਅੱਚ ਵੀ ਰਹਿੰਦੀ ਹੈ। ਇਸ ਲਈ ਆਪਾਂ ਇਹਨਾਂ ਕੋਲ ਨਹੀਂ ਆਉਂਦੇ ਜੀ 2 ਵਜੇ ਤੱਕ। ਹਾਂਜੀ, ਲਓ ਜੀ, ਚੰਗੀ ਤਰ੍ਹਾਂ ਜਿਹੜੀ ਆਪਾਂ ਵਾਹਵਾ ਸੁੱਕ ਸਿੱਟ ਦਾਂਗੇ ਮੋਟੀ ਮੋਟੀ ਜੀ, ਤਾਂ ਕਿ ਜਿਹੜਾ ਇਹ ਚੰਗੀ ਤਰ੍ਹਾਂ ਸਾਰਾ ਦਿਨ ਬੈਠੀਆਂ ਰਹਿਣ। ਬਾਹਰ ਅੱਜ ਕਣੀਆਂ ਤਾਂ ਨਹੀਂ ਹੈਗੀਆਂ ਜੀ, ਪਰ ਜਿਹੜਾ ਗਿੱਲਾ ਬਹੁਤ ਜ਼ਿਆਦਾ ਆ, ਗਾਰਾ ਗੱਪਾ ਹੋਇਆ ਪਿਆ ਗਾ। ਜਗ੍ਹਾ ਜਿਹੜੀ ਉਹ ਠੰਡੀ ਆ ਹਨਾ, ਠੰਡ ਲੱਗੂਗੀ ਤਾਂ ਫਿਰ ਵੀ ਨਿੱਘ ਹੈਗੀ ਅੰਦਰ ਤਾਂ। ਨਗਿਆਸ ਦੇ ਵਿੱਚ ਜਿਹੜੀਆਂ ਬੈਠੀਆਂ ਰਹਿੰਦੀਆਂ ਨੇ। ਬਾਕੀ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਮੈਨੂੰ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਰੇ ਮੈਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ। ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਵਧੀਆ ਕਮੈਂਟ ਆਉਂਦੇ ਨੇ ਭੈਣ ਭਰਾਵਾਂ ਦੇ, ਕਿਉਂਕਿ ਹਜੇ ਆਪਣਾ ਕੰਮ ਹੈ ਜੀ ਜਿਹੜਾ ਬਿਲਕੁਲ ਨਵਾਂ ਗਾ, ਅਤੇ ਨਵਾਂ ਕੰਮ ਹੋਣ ਦੇ ਬਾਵਜੂਦ ਵੀ ਜਿਹੜੀ ਹੈਗੀ ਬਹੁਤ ਜ਼ਿਆਦਾ ਸੋਹਣੀ ਰਿਸਪੌਂਸ ਮਿਲ ਰਹੀ ਹੈ ਭੈਣ ਭਰਾਵਾਂ ਕੰਨਿਓ।
ਨਵਾਂ ਕੰਮ ਕਰਨ ਕਰਕੇ ਜੀ ਜੇਕਰ ਕੋਈ ਵੀ ਗਲਤੀ ਹੁੰਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਅੱਗੇ ਤੋਂ ਗਲਤੀ ਨਾ ਕਰੀਏ। ਹਾਂਜੀ, ਆਪਾਂ ਇੱਥੇ ਸਾਰੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਕਰਦੇ ਰਵਾਂਗੇ। ਤੁਸੀਂ ਬਣੇ ਰਹੋ ਜੀ ਬਲੌਗ ਨਾਲ ਤੇ ਕਰਦੇ ਰਹੋ ਬਲੌਗ ਨੂੰ ਇੰਜੋਏ। ਹਾਂਜੀ, ਇੱਥੇ ਟਾਈਮ ਆ ਜਿਹੜਾ 2 ਵੱਜ ਚੁੱਕੇ ਨੇ। ਆਪਾਂ ਪਸ਼ੂਆਂ ਨੂੰ ਜਿਹੜਾ ਪਾਣੀ ਪਿਲਾ ਰਹੇ ਆਂਗੇ। ਪਾਣੀ ਆਪਾਂ ਹਮੇਸ਼ਾ ਨਿੱਘਾ ਪਿਆਉਣੇ ਆ ਜੀ, ਤੱਤਾ ਪਾਣੀ ਕਰ ਲੈਂਦੇ ਹੁੰਦੇ ਆ ਪਹਿਲਾਂ, ਉਸ ਤੋਂ ਬਾਅਦ ਕੋਸਾ ਜਿਹਾ ਕਰ ਕਰ ਪਿਆਈ ਜਾਂਦੇ ਰਹਿੰਦੇ ਆ ਸਾਰੇ ਪਸ਼ੂਆਂ ਨੂੰ। ਹਾਂਜੀ, ਇਹ ਆਪਣੀ ਝੋਟੀ ਜੂਠਾ ਪਾਣੀ ਨਹੀਂ ਪੀਂਦੀ, ਇੱਕ ਵਾਰ ਧਰ ਕੇ ਦੇਖਦੇ ਹਾਂ ਕਿਉਂਕਿ ਨਿੱਘਾ ਪਾਣੀ ਹੈ ਜੀ, ਐਵੇਂ ਅਸੀਂ ਜੇ ਪੀ ਲਏ ਤਾਂ ਲੋਟ ਹੈ ਨਾ, ਪਰ ਇਹ ਨਹੀਂ ਪੀਂਦੀ ਜੀ, ਬਹੁਤ ਸ਼ਰਾਰਤ ਨੇ, ਇਹਦਾ ਪਤਾ ਹੀ ਆ। ਇਹਨਾਂ ਨੇ ਪਾਣੀ ਜਿਹੜਾ ਪੀ ਲਿਆ ਜੀ। ਹਾਂਜੀ, ਇਹਨੇ ਉਹ ਪਾਣੀ ਜਿਹੜਾ ਨਹੀਂ ਪੀਤਾ, ਇਹਨੂੰ ਦੁਬਾਰੇ ਪਾਣੀ ਪਾਵਾਂਗੇ। ਤੇ ਇੱਧਰ ਬੱਚੇ ਨੂੰ ਆਪਾਂ ਧਰ ਦਿੱਤਾ ਹੈਗਾ। ਇਸ ਤੋਂ ਬਾਅਦ ਆਪਾਂ ਪਾਵਾਂਗੇ ਨੀਰਾ ਚਾਰਾ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਦਿਨ ਛੋਟੇ ਹੋ ਗਏ, ਬਾਕੀ ਠੰਡ ਹੋ ਗਈ। ਬਸ 2 ਵਜੇ ਪਾਣੀ ਪਿਆਉਣ ਲੱਗੇ ਸੀ, 15-20 ਮਿੰਟ ਹੋ ਗਏ, 2:30 ਦੇ ਲਵੇ ਟਾਈਮ ਹੋ ਗਿਆ ਹੋਊਗਾ। ਲਓ ਜੀ, ਪਾਣੀ ਧਾਣੀ ਸਾਰਿਆਂ ਨੇ ਪੀ ਲਿਆ। ਇਹ ਆਪਾਂ ਲਿਆਂਦੀ ਹੈ ਤੂੜੀ। ਤੂੜੀ ਪੰਡ ਦੇ ਵਿੱਚ ਲਿਆਉਣੀ ਪੈਂਦੀ ਹੈ ਜੀ ਬਾਹਰੋਂ, ਇਕੱਠੀ ਪਾ ਲਿਆਉਣੇ ਹੁੰਦੇ ਆ ਪੰਡਾਂ 'ਚ, ਦੋ ਪੰਡਾਂ ਲੈ ਆਉਣੇ ਹੁੰਦੇ ਆ ਇਕੱਠੀਆਂ। ਲਓ ਜੀ, ਸੰਨੀ ਜਿਹੜੀ ਆਪਾਂ ਰਲਾਉਣ ਲੱਗ ਗਏ ਹਾਂ, ਇੱਥੇ ਹੀ ਰਲਾ ਦਿੰਦੇ ਹਾਂ ਜੀ ਆਪਾਂ, ਕਿਉਂਕਿ ਜੇ ਬਾਹਰਲੀਆਂ ਖੁਰਲੀਆਂ 'ਚ ਰਲਾਉਣੇ ਤਾਂ ਇਕੱਲੀ ਜਾਣੀ ਅੱਜ ਮੈਂ। ਇਕੱਲੇ ਨੂੰ ਪਹਿਲਾਂ ਉੱਥੇ ਪਾ ਕੇ ਰਲਾਓ, ਫਿਰ ਔਖਾ ਹੋ ਜਾਂਦਾ ਗੇੜੇ ਵਾਲੇ, ਬਾਕੀ ਚਿਰ ਬਾਹਲਾ ਲੱਗਦਾ ਹੈਗਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਜੀ, ਐਵੇਂ ਲੱਗਦਾ ਵੀ ਦਬਾ ਦਬ ਕੰਮ ਆ ਜਿਹੜਾ ਨਿਬੜ ਜਾਣ। ਇਸ ਲਈ ਮੈਂ ਇੱਥੇ ਅੰਦਰ ਹੀ ਹੁਣ ਪਾਣ ਜਾਂ ਜਿਹੜੀ ਖਲ ਰਲੀ ਭਿਉਂਤੀ ਹੋਈ ਹੈਗੀ, ਦੋ ਡੰਗਾਂ ਦੀ ਇਕੱਠੀ ਭਿਉਂ ਲੈਂਦੀ ਹੁੰਦੀ ਹਾਂ ਜੀ ਮੈਂ।
ਹੁਣ ਇਹਨੂੰ ਮੈਂ ਇੱਥੇ ਬੱਠਲ 'ਚ ਪਾ ਕੇ ਲੈ ਜਾਊ, ਕਿਉਂਕਿ ਜੇ ਉੱਥੇ ਬਾਲਟੀ ਲੈ ਕੇ ਆਉਂਦੇ ਸੀ ਫਿਰ ਪਸ਼ੂ ਡੋਲਦਾ ਹੈ ਨਾ, ਬਾਲਟੀ ਨਹੀਂ ਲੋਟ ਆਉਂਦੀ। ਬੱਠਲ 'ਚ ਲਿਜਾ ਕੇ ਜਿੰਨੀ ਕੁ ਆਪਾਂ ਨੂੰ ਲੋੜ ਆ ਇਕੱਠੀ ਪਾ ਲੂੰਗੀ ਸਾਰੀ ਤੂੜੀ 'ਤੇ। ਅਤੇ ਬਸ ਫਿਰ ਆਪਾਂ ਚੰਗੀ ਤਰ੍ਹਾਂ ਜਿਹੜਾ ਹੱਥ ਮਾਰ ਦਾਂਗੇ। ਸੰਨੀ ਹਮੇਸ਼ਾ ਜੀ ਤਿੰਨ ਵਾੜਾਂ ਦੇ ਵਿੱਚ ਰਲਦੀ ਹੁੰਦੀ ਹੈ। ਸੰਨੀ ਜੇਕਰ ਚੰਗੀ ਤਰ੍ਹਾਂ ਚੂਰੀ ਵਾਂਗੂ ਰਲਾਉਣੀ ਹੋਵੇ ਤਾਂ ਹਮੇਸ਼ਾ ਤਿੰਨ ਵਾੜਾਂ ਦੇ ਵਿੱਚ ਰਲਦੀ ਹੁੰਦੀ ਹੈ। ਇਹ ਸੰਨੀ ਰਲਾਉਣੀ ਮੈਂ ਆਪਣੇ ਦਾਦਾ ਜੀ ਤੋਂ ਸਿੱਖੀ ਸੀ। ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਜਿਹੜੀ ਤਿੰਨ ਵਾੜਾਂ ਦੇ ਵਿੱਚ ਸੰਨੀ ਰਲਦੀ ਹੁੰਦੀ ਹੈ। ਹੁਣ ਜਿਵੇਂ ਇੱਕ ਵਾੜ ਇਹ ਦੇਤੀ ਮੈਂ, ਇੱਕ ਵਾੜ ਦੂਜੇ ਪਾਸੇ ਦੇ ਦੂੰ, ਤੀਜੀ ਵਾੜ ਫਿਰ ਇੱਧਰਲੇ ਪਾਸੇ ਦੇ ਦੂੰ। ਇਸ ਤਰ੍ਹਾਂ ਜਿਹੜੀ ਸੰਨੀ ਬਹੁਤ ਸੋਹਣੀ ਰਲਦੀ ਹੈ। ਕਈ ਵਾਰ ਜਦੋਂ ਆਪਾਂ ਕੰਮ ਕਰ ਰਹੇ ਹੁੰਦੇ ਹਾਂ ਜਾਂ ਗੱਲਾਂ ਕਰ ਰਹੇ ਹੁੰਦੇ ਹਾਂ ਤਾਂ ਜਿਹੜੀਆਂ ਆਪਣੇ ਬਚਪਨ ਵਾਲੀਆਂ ਗੱਲਾਂ ਜੀ ਉਹ ਯਾਦ ਆ ਜਾਂਦੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਜਦੋਂ ਮੈਂ ਛੋਟੀ ਹੁੰਦੀ ਸੰਨੀ ਰਲਾ ਰਹੀ ਸੀ, ਉਸ ਟਾਈਮ ਦਾਦਾ ਜੀ ਨਾਲ ਲੱਗ ਰਹੇ ਸੀ ਮੇਰੇ। ਉਹਨਾਂ ਨੇ ਮੈਨੂੰ ਸੰਨੀ ਰਲਾਉਣ ਦਾ ਤਰੀਕਾ ਦੱਸਿਆ ਸੀ। ਮੈਂ ਉਹਨਾਂ ਨੂੰ ਮੋੜ ਕੇ ਵੀ ਕਿਹਾ ਵੀ ਸੰਨੀ ਦਾ ਕੀ ਹੈਗਾ, ਇੱਧਰ ਹੱਥ ਮਾਰੋ, ਇੱਧਰ ਹੱਥ ਮਾਰੋ, ਵੀ ਸੰਨੀ ਰਲ ਜਾਂਦੀ। ਉਹ ਕਹਿੰਦੇ ਨਹੀਂ ਵੀ ਐਵੇਂ ਨਹੀਂ ਹੁੰਦਾ, ਵੀ ਹਮੇਸ਼ਾ ਸੰਨੀ ਨੂੰ ਤਿੰਨ ਵਾੜਾਂ ਦੇ ਕੇ ਫੇਰ ਹੀ ਜਿਹੜੀ ਸੰਨੀ ਉਹ ਰਲਦੀ ਹੈਗੀ।
ਮੈਂ ਧਰਿਆ ਉੱਥੇ ਕਾਰਡ, ਮੈਂ ਉਹ ਕੱਟ ਕੱਟਾ।
ਹਾਂਜੀ, ਹੁਣ ਆਪਾਂ ਦੂਜੇ ਪਾਸੇ ਜਿਹੜੀ ਸੰਨੀ ਉਹ ਰਲਾ ਰਹੇ ਹੈਗੇ। ਇਹ ਨੇ ਜੀ ਮਾਵਾਂ ਧੀਆਂ। ਜੋ ਵੱਡੀ ਗਾਂ ਗੀ ਆਪਣੀ ਜਿਹੜੀ ਪਰਲੀ ਕੰਧ ਕੰਨੀ ਖੜੀ ਹੈ, ਇਹ ਉਹਦੀ ਧੀ ਹੈਗੀ। ਤੇ ਇੱਧਰ ਦੇਖੋ ਜੀ, ਬੱਚਾ ਜਿਹੜਾ ਆਪਣਾ ਸ਼ਰਾਰਤਾਂ ਕਰ ਰਿਹਾ ਹੈਗਾ, ਤੂੜੀ ਦੇ ਵਿੱਚ ਪੰਗੇ ਲੈ ਰਿਹਾ। ਇਹ ਜਿਹੜੀ ਆਪਣੀ ਛੋਟੀ ਕੱਟੀ ਹੈ ਸ਼ੁਕਰ ਕੌਰ, ਇਹ 2 ਮਹੀਨਿਆਂ ਦੀ ਹੋ ਗਈ ਜੀ। ਇਹਨੂੰ ਆਪਾਂ ਜਿਹੜੀ ਹੈ ਸੰਨੀ ਨਹੀਂ ਪਾਉਣ ਲੱਗੇ, ਨਾ ਕੋਈ ਨੀਰਾ ਨਾ ਚਾਰਾ, ਇਹਨੂੰ ਸਿਰਫ ਇਕੱਲੀ ਫੀਡ 'ਤੇ ਰੱਖਿਆ ਹੋਇਆ ਹੈਗਾ। ਹਾਂਜੀ, ਉੱਧਰ ਆਪਾਂ ਦਾਣਾ ਪਾਣੀ ਪਾ ਆਏ ਹਾਂ, ਇੱਥੇ ਆਪਾਂ ਜਿਹੜੀ ਸੰਨੀ ਆ ਸਵੇਰ ਵਾਲੀ ਰਲਾ ਰਹੇ ਹਾਂ, ਸ਼ਾਮ ਵਾਲੀ ਹੁਣ ਅੰਦਰ ਲਾਇਆ ਏ, ਉਹ 'ਤੇ ਉਹ ਬੰਨੇ ਪਏ ਨੇ। ਇਹ ਸਵੇਰ ਵਾਲੀ ਹੈ ਜੀ, ਕਿਉਂਕਿ ਠੰਡ ਹੈ ਬਹੁਤ ਜ਼ਿਆਦਾ ਹੈਗੀ, ਸਵੇਰੇ ਉੱਠ ਕੇ ਸੰਨੀ ਜਿਹੜੀ ਨਹੀਂ ਰਲਦੀ। ਬਾਕੀ ਮੌਸਮ ਜਿਹੜਾ ਉਹ ਵੀ ਬਹੁਤ ਜ਼ਿਆਦਾ ਖਰਾਬ, ਇਸ ਕਰਕੇ ਮੈਂ ਹੁਣ ਹੀ ਰਲਾ ਕੇ ਇਹਨੂੰ ਅਤੇ ਪੱਲੀ ਦੇ ਵਿੱਚ ਪਾ ਕੇ ਰੱਖ ਦੂੰਗੀ। ਉਸ ਤੋਂ ਬਾਅਦ ਸਵੇਰੇ ਉੱਠ ਕੇ ਬਸ ਟੋਕਰਿਆਂ ਦੇ ਨਾਲ ਜਿਹੜਾ ਆਪਾਂ ਉਹਨਾਂ ਦੇ ਮੂਹਰੇ ਸਿੱਟ ਦਾਂਗੇ।
ਸਿਆਲਾਂ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਜੀ, ਪਰ ਕੰਮ ਬਿਉਂਤ ਨਾਲ ਕਰਨਾ ਪੈਂਦਾ। ਲਓ ਜੀ, ਸ਼ਰਾਰਤੀ ਬੱਚੇ ਨੂੰ ਤਾਂ ਸਾਡੇ ਨੂੰ ਮਿਲੋ, ਇਹ ਕਹਿੰਦਾ ਮੇਰੀ ਵੀਡੀਓ ਬਣਾਓ। ਹਾਂਜੀ, ਇੱਧਰ ਆਪਾਂ ਜਿਹੜੀ ਥੱਲੇ ਪੱਲੀ ਵਿਛਾਈ ਹੋਈ ਹੈ, ਤੁਸੀਂ ਦੇਖ ਰਹੇ ਹੋਗੇ, ਇਹਦੇ ਵਿੱਚ ਆਪਾਂ ਚੱਕ ਕੇ ਧਰ ਦਾਂਗੇ। ਬਾਕੀ ਅੱਜ ਦੇ ਬਲੌਗ ਦੇ ਵਿੱਚ ਇੰਨੇ ਹੀ ਜੀ। ਉਮੀਦ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।